ਇਹ ਰਾਜੇ ਸ਼ਿਵਨਾਭ ਨੇ ਸੁੰਦਰ ਇਸਤਰੀਆਂ ਨੂੰ ਭੇਜਿਆ ਇਹਨਾਂ ਨੂੰ ਭਰਮਾਉਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੂੰ। ਇਤਿਹਾਸ ਕਹਿੰਦਾ ਉਹਨਾਂ ਨੇ ਆਪਣੇ ਨਟ ਨਾਟਕ ਕੀਤੇ, ਨਾਚ ਕੀਤਾ ਔਰ ਆਪਣੀ ਸੁੰਦਰਤਾ ਅੱਗੇ ਦਿਖਾਈ, ਹੁਸਨ ਦਾ ਜਾਦੂ ਚਲਾਇਆ। ਪਰ ਹੁਸਨ ਦਾ ਜਾਦੂ ਉਹਨਾਂ ਤੇ ਚੱਲਣਾ ਸੀ ਜਿਹੜੇ ਅੰਦਰੋਂ ਬਾਹਰੋਂ ਕੇਵਲ ਉਸੇ ਨਿਸ਼ਾਨੇ ਤੇ ਸਨ। ਪਰ ਜਿਹੜਾ ਗੁਰੂ ਦਾ ਨਿਸ਼ਾਨਾ, ਉਹ ਮਾਇਆ ਵਾਲਾ ਨਿਸ਼ਾਨਾ ਨਹੀਂ ਸੀ। ਗੁਰੂ ਦਾ ਨਿਸ਼ਾਨਾ ਤਾਂ ਹੋਰ ਸੀ। ਗੁਰੂ ਪਾਤਸ਼ਾਹ ਤਾਂ ਇੱਕ ਮਿਸ਼ਨ ਵਾਸਤੇ ਆਏ ਸਨ ਤੇ ਇਹਨਾਂ ਨੇ ਬੜੇ ਜਾਦੂ ਚਲਾਏ। ਪਾਤਸ਼ਾਹ ਨੇ ਇਹਨਾਂ ਔਰਤਾਂ ਨੂੰ ਵੀ ਸ਼ਾਂਤ ਕਰ ਦਿੱਤਾ, ਇਹਨਾਂ ਮੁਟਿਆਰਾਂ ਨੂੰ ਵੀ ਸ਼ਾਂਤ ਕਰ ਦਿੱਤਾ ਬਾਣੀ ਗਾ ਕੇ। ਮਹਾਰਾਜ ਨੇ ਆਖਿਆ, ਪੁੱਤਰੀਓ, ਆ ਨਾਚ ਕਰਨੇ ਤੁਹਾਨੂੰ ਸ਼ੋਭਦੇ ਨਹੀਂ। ਇਹ ਸੁੰਦਰਤਾ ਦਾ, ਜਵਾਨੀ ਦਾ ਲਾਹਾ ਲੈਣਾ ਤੇ ਰੱਬ ਦੇ ਨਾਲ ਜੁੜੋ। ਇਹ ਕਾਮਲ ਫਕੀਰ ਹੀ ਕਹਿ ਸਕਦਾ ਹੈ, ਠੱਗ ਨਹੀਂ ਕਹਿ ਸਕਦਾ। ਠੱਗਾਂ ਦੀਆਂ ਜਿਹੜੀਆਂ ਦੁਕਾਨਾਂ ਨੇ, ਉੱਥੇ ਕੀ ਕੁਝ ਹੁੰਦਾ ਤੁਹਾਨੂੰ ਪਤਾ, ਪਰ ਇਹ ਕੇਵਲ ਗੁਰੂ ਨਾਨਕ ਪਾਤਸ਼ਾਹ ਕਹਿ ਸਕਦੇ ਨੇ। ਇਹਨਾਂ ਨੇ ਜਾ ਕੇ ਰਾਜੇ ਸ਼ਿਵਨਾਭ ਨੂੰ ਦੱਸਿਆ ਕਿ ਜਿਹੜਾ ਫਕੀਰ ਆਇਆ ਉਹ ਆਮ ਨਹੀਂ, ਉਹ ਸੱਚੀ ਕਲਯੁਗ ਦਾ ਹਾਮੀ ਗੁਰੂ ਨਾਨਕ ਪਾਤਸ਼ਾਹ ਹੀ ਹੈ। ਅਸੀਂ ਬੜੇ ਨਟ ਨਾਟਕ ਕੀਤੇ, ਨਾਚ ਕੀਤਾ, ਪਰ ਸਾਡੀ ਕੋਈ ਪੇਸ਼ ਨਾ ਗਈ। ਸੱਚ ਹੈ, ਅਸੀਂ ਵੀ ਸੀਸ ਝੁਕਾਇਆ। ਔਰ ਅੱਜ ਤੋਂ ਬਾਅਦ ਇਹ ਸਭ ਕੁਝ ਤਿਆਗਿਆ, ਕੇਵਲ ਉਸ ਪਰਮੇਸ਼ਰ ਦੀ ਬੰਦਗੀ ਦੇ ਨਾਲ ਹੀ ਜੁੜ ਕੇ ਜੀਵਨ ਬਤੀਤ ਕਰਾਂਗੇ। ਰਾਜਾ ਸ਼ਿਵਨਾਭ ਬੜਾ ਹੈਰਾਨ ਹੋਇਆ, ਮਾਲੀ ਵੀ ਗੁਰੂ ਦਾ ਦੀਦਾਰ ਕਰਕੇ, ਉਸ ਫਕੀਰ ਦਾ ਦੀਦਾਰ ਕਰਕੇ ਉਹਦਾ ਹੋ ਗਿਆ। ਇਹਨਾਂ ਸੁੰਦਰੀਆਂ ਨੇ ਦੀਦਾਰ ਕੀਤਾ, ਇਹ ਵੀ ਉਹਦੇ ਗੁਣ ਗਾਉਂਦੀਆਂ ਨੇ। ਚੱਲ ਕੇ ਵੇਖਾਂ ਤਾਂ ਸਹੀ ਕਿ ਸੱਚ ਕਿਤੇ ਉਹੀ ਤਾਂ ਨਹੀਂ ਆਏ ਕਿ ਜਿਹਨੂੰ ਮੈਂ ਯਾਦ ਕਰਦਾ। ਅਸਲ ਵਿੱਚ ਇਹ ਪਰਖਦਾ ਸੀ, ਜੇ ਪਖੰਡੀ ਹੋਏ ਤਾਂ ਭੱਜ ਜਾਣਗੇ। ਪਰ ਜਦੋਂ ਇਹਨੇ ਬਾਗ ਵਿੱਚ ਆ ਕੇ ਤੱਕਿਆ, ਗੁਰੂ ਨਾਨਕ ਪਾਤਸ਼ਾਹ ਦੇ ਦੀਦਾਰ ਕੀਤੇ, ਇਹਦਾ ਤਨ ਮਨ ਸੱਚ ਨਿਹਾਲ ਹੋ ਗਿਆ। ਪੂਰੇ ਗੁਰੂ ਦੀ ਚਰਨ ਸ਼ਰਨ ਵਿੱਚ ਆਇਆ, ਦੀਦਾਰ ਕੀਤਾ, ਫਿਰ ਉਹ ਸ਼ਬਦ ਵਰਤ ਗਏ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਸਾਹਮਣੇ ਗੁਰੂ ਨੂੰ ਵੇਖ ਕੇ, ਗੁਰੂ ਦਾ ਦੀਦਾਰ ਕਰਕੇ ਸੱਚ ਹੈ ਇਹਦਾ ਤਨ ਮਨ ਨਿਹਾਲ ਹੋ ਗਿਆ। ਹੁਣ ਇਹਦੇ ਕੋਲ ਪਰਚਾ ਪਾਉਣ ਵਾਸਤੇ ਕੋਈ ਨਹੀਂ। ਜਿੰਨੇ ਪਰਚੇ ਪਾਏ ਉਹ ਇਹਦੇ ਸਾਰੇ ਫੇਲ ਹੋ ਗਏ। ਅੰਤ ਹੱਥ ਜੁੜ ਗਏ ਗੁਰੂ ਦੇ ਦੀਦਾਰ ਕਰਦਿਆਂ ਔਰ ਮੂੰਹ ਚੋਂ ਨਿਕਲਣਾ ਸ਼ੁਰੂ ਹੋ ਗਿਆ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਰਾਜਾ ਸ਼ਿਵਨਾਭ ਜਿਵੇਂ ਗੁਰੂ ਦੇ ਚਰਨਾਂ ਤੇ ਢਹਿ ਪਿਆ, ਉਸ ਵਕਤ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ ਸੁਣੋ।
ਗੁਰੂ ਨਾਨਕ ਦੇ ਚਰਨਾਂ ਵਿੱਚ ਉਹ ਰਾਜਾ
ਅਰਜ ਗੁਜ਼ਾਰੇ ਜੀ, ਉਹ ਰਾਜਾ ਅਰਜ ਗੁਜ਼ਾਰੇ ਜੀ।
ਜਿਨ੍ਹਾਂ ਰਾਹਾਂ ਤੋਂ ਚੱਲ ਕੇ ਆਏ,
ਮੈਂ ਜਾਵਾਂ ਬਲਹਾਰੇ ਜੀ, ਹਾਂ ਮੈਂ ਜਾਵਾਂ ਬਲਹਾਰੇ ਜੀ।
ਗੁਰੂ ਨਾਨਕ ਦੇ ਚਰਨਾਂ ਵਿੱਚ ਉਹ
ਰਾਜਾ ਅਰਜ ਗੁਜ਼ਾਰੇ ਜੀ, ਹਾਂ ਰਾਜਾ ਅਰਜ ਗੁਜ਼ਾਰੇ ਜੀ।
ਜਿਨ੍ਹਾਂ ਰਾਹਾਂ ਤੋਂ ਚੱਲ ਕੇ ਆਏ,
ਮੈਂ ਜਾਵਾਂ ਬਲਹਾਰੇ ਜੀ, ਹਾਂ ਮੈਂ ਜਾਵਾਂ ਬਲਹਾਰੇ ਜੀ।
ਜਿਨ੍ਹਾਂ ਰਾਹਾਂ ਤੋਂ ਚੱਲ ਕੇ ਆਏ,
ਮੈਂ ਜਾਵਾਂ ਬਲਹਾਰੇ ਜੀ, ਜਾਵਾਂ ਬਲਹਾਰੇ ਜੀ।
ਮੈਂ ਤੇਰੀ ਡੰਡੀ ਨਿਰਮਲ ਤੱਕਣੀ,
ਤਪਤ ਕੜਾਹੇ ਠਾਰੇ ਜੀ, ਹਾਂ ਤਪਤ।
ਕੜਾਹੇ ਠਾਰੇ ਜੀ।
ਤੇਰੀ ਠੰਡੀ ਨਿਰਮਲ ਤੱਕਣੀ
ਤਪਤ ਕੜਾਹੇ ਠਾਰੇ ਜੀ, ਕੜਾਹੇ ਠਾਰੇ ਜੀ।
ਤਪਤ ਮਿਹਰ ਤੇਰੀ ਨਾਲ ਉਹ ਵੀ ਤਰ ਗਏ
ਜੋ ਪੱਥਰਾਂ ਤੋਂ ਭਾਰੇ ਜੀ, ਹਾਂ ਜੋ ਪੱਥਰਾਂ ਤੋਂ ਭਾਰੇ ਜੀ।
ਹੋ ਮਿਹਰ ਤੇਰੀ ਨਾਲ ਉਹ ਵੀ ਤਰ ਗਏ
ਜੋ ਪੱਥਰਾਂ ਤੋਂ ਭਾਰੇ ਜੀ, ਪੱਥਰਾਂ ਤੋਂ ਭਾਰੇ ਜੀ।
ਜੋ ਗਿਣ ਸਕਦੇ ਵਿਗਿਆਨੀ ਚਮਕਣ
ਜੋ ਅਰਸ਼ਾਂ ਦੇ ਤਾਰੇ ਜੀ, ਹਾਂ ਜੋ ਅਰਸ਼ਾਂ ਦੇ ਤਾਰੇ ਜੀ।
ਗਿਣ ਸਕਦੇ ਵਿਗਿਆਨੀ ਚਮਕਣ
ਜੋ ਅਰਸ਼ਾਂ ਦੇ ਤਾਰੇ ਜੀ, ਹਾਂ ਜੋ ਅਰਸ਼ਾਂ ਦੇ ਤਾਰੇ ਜੀ।
ਤੁਸੀਂ ਜੋ ਤਾਰੇ ਜਾਣ ਗਿਣੇ ਨਾ
ਗਿਣ ਵਾਲੇ ਹਾਰੇ ਜੀ, ਹਾਂ ਗਿਣਨੇ ਵਾਲੇ ਹਾਰੇ ਜੀ।
ਤੁਸੀਂ ਜੋ ਤਾਰੇ ਜਾਣ ਗਿਣੇ ਨਾ
ਗਿਣਨੇ ਵਾਲੇ ਹਾਰੇ ਜੀ, ਹਾਂ ਗਿਣਨੇ ਵਾਲੇ ਹਾਰੇ ਜੀ।
ਭੋਜਨ ਚੱਲ ਮਹਿਲਾਂ ਵਿੱਚ ਪਾਓ,
ਉਥੋਂ ਕਰੋ ਤਿਆਰੇ ਜੀ, ਹਾਂ ਉੱਥੇ
ਕਰੋ ਤਾਰੇ
ਜੀ।
ਭੋਜਨ ਚੱਲ ਮਹਿਲਾਂ ਵਿੱਚ ਪਾਓ,
ਉੱਥੇ ਕਰੋ ਤਿਆਰੇ ਜੀ, ਹਾਂ ਉੱਥੇ ਕਰੋ ਤਾਰੇ ਜੀ।
ਓ ਮੈਂ ਵੀ ਰੱਜ ਕੇ ਕਰ ਲਾਂ ਸੇਵਾ,
ਜਿਉ ਨਿਰਦੋਸ਼ ਉਚਾਰੇ ਜੀ, ਹਾਂ ਇਉ ਨਿਰਦੋਸ਼ ਉਚਾਰੇ ਜੀ।
ਓ ਮੈਂ ਵੀ ਰੱਜ ਕੇ ਕਰ ਲਾਂ ਸੇਵਾ, ਇਉ ਨਿਰਦੋਸ਼
ਉਚਾਰੇ ਜੀ, ਹਾਂ ਇਉ ਨਿਰਦੋਸ਼ ਉਚਾਰੇ ਜੀ।
ਹੋ ਹੋ।
ਗੁਰੂ ਪਾਤਸ਼ਾਹ ਦੇ ਚਰਨਾਂ ਤੇ ਰਾਜਾ ਸ਼ਿਵਨਾਥ ਢਹਿ ਪਿਆ, ਗੁਰੂ ਦਾ ਦੀਦਾਰ ਕੀਤਾ। ਅੱਜ ਪਹਿਲਾ ਦਿਨ ਸੀ ਜਦੋਂ ਕਿਸੇ ਕਾਮਲ ਫਕੀਰ ਦੇ ਦਰਸ਼ਨ ਕਰਕੇ ਪਹਿਲੀ ਵਾਰ ਦੀਦਾਰ ਕੀਤਾ ਤੇ ਪਹਿਲੀ ਵਾਰ ਹੀ ਮਨ ਗੁਰੂ ਦੇ ਚਰਨਾਂ 'ਚ ਰੱਖ ਦਿੱਤਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤਨ ਤੇ ਮਨ ਧਨ ਗੁਰੂ ਦੇ ਪਾਵਨ ਚਰਨਾਂ ਵਿੱਚ ਸੱਚ ਹੈ, ਇਹਨੇ ਅਰਪਣ ਕਰ ਦਿੱਤਾ। ਇੱਥੇ ਤਾਂ ਰੋਜ਼ ਦੀਦਾਰ ਕਰੀਦੇ ਆ, ਪਤਾ ਨਹੀਂ ਕਿੰਨਾ ਕਿੰਨਾ ਚਿਰ ਮਨੁੱਖ ਦੀਦਾਰ ਕਰਦਾ ਹੈ, ਪਰ ਇਹਨਾਂ ਚੀਜ਼ਾਂ ਤੋਂ ਵਾਂਝਾ ਹੀ ਰਹਿੰਦਾ ਹੈ। ਤਨ ਵੀ ਅਰਪਣ ਹੋ ਜਾਂਦਾ, ਧਨ ਵੀ ਹੋ ਜਾਂਦਾ, ਪਰ ਮਨ ਇੱਕ ਐਸੀ ਸ਼ੈ ਹੈ ਜਿਹੜੀ ਅਰਪਣ ਹੋਣ ਵਿੱਚ ਨਹੀਂ ਆਉਂਦੀ। ਔਰ ਇਹ ਸ਼ਿਵਨਾਥ ਵਰਗਿਆਂ ਨੇ ਐਸੀ ਸਿੱਖੀ ਕਮਾਈ ਕਿ ਇੱਕ ਵਾਰ ਗੁਰੂ ਦਾ ਦੀਦਾਰ ਕੀਤਾ ਤੇ ਮਨ ਗੁਰੂ ਦੇ ਅਰਪਣ ਕਰ ਦਿੱਤਾ। ਔਰ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਰੱਖ ਕੇ ਆਖਦਾ, ਮਹਾਰਾਜ ਧੰਨ ਭਾਗ ਮੇਰੇ ਤੇ ਮੇਰੀ ਇਸ ਨਗਰੀ ਦੇ, ਜਿੱਥੇ ਤੁਸੀਂ ਚਰਨ ਪਾਏ। ਸੁਣਿਆ ਸੀ ਮਨ ਸੁਖ ਦੇ ਕੋਲੋਂ ਕਿ ਗੁਰੂ ਨੂੰ ਦਿਲੋਂ ਯਾਦ ਕਰੋ ਤੇ ਸਮਰੱਥ ਗੁਰੂ ਹਾਜ਼ਰ ਹੁੰਦਾ ਹੈ। ਜੋ ਕੰਨਾਂ ਦੇ ਨਾਲ ਸੁਣਿਆ ਸੀ, ਪਰ ਜਦੋਂ ਦਿਲੋਂ ਯਾਦ ਕੀਤਾ ਅੱਜ ਉਹ ਤੱਕ ਵੀ ਲਿਆ, ਉਹਨੂੰ ਮਹਿਸੂਸ ਵੀ ਕਰ ਲਿਆ। ਔਰ ਤੁਸੀਂ ਮੇਰੇ ਉੱਤੇ ਵੱਡੀ ਰਹਿਮਤ ਕੀਤੀ ਹੈ, ਮੇਰੇ ਉੱਤੇ ਵੱਡੀ ਦਇਆ ਕੀਤੀ ਹੈ, ਪਰ ਮੈਂ ਕੇਵਲ ਪਰਚੇ ਹੀ ਪਾਉਂਦਾ ਰਿਹਾ। ਅਸਲ ਵਿੱਚ ਪਾਤਸ਼ਾਹ ਗੁਰਦੇਵ ਸਤਿਗੁਰੂ ਇੱਥੇ ਵੱਡੇ ਫਕੀਰ ਇਸ ਬਾਣੇ ਦੇ ਵਿੱਚ ਭੇਖ ਦੇ ਵਿੱਚ ਆਏ, ਪਰ ਮੈਂ ਠੱਗਿਆ ਗਿਆ। ਪਰ ਅੱਜ ਤੁਹਾਡਾ ਦੀਦਾਰ ਕੀਤਾ ਔਰ ਤੁਹਾਡਾ ਦੀਦਾਰ ਕਰਨ ਦੇ ਨਾਲ ਮਨ ਦੀਆਂ ਭੁੱਖਾਂ ਲਹਿ ਗਈਆਂ। ਮੇਰੇ ਤੇ ਰਹਿਮਤ ਕਰੋ, ਮੇਰੇ ਤੇ ਕਿਰਪਾ ਕਰੋ। ਗੁਰੂ ਨਾਨਕ ਪਾਤਸ਼ਾਹ ਤੇਰੇ ਦਰਬਾਰ ਵਿੱਚੋਂ ਮੋਤੀ ਆਬ ਗੁਲਾਬ ਖੁਸ਼ਬੂ ਮੰਗੀ, ਚਮਕ ਬਿਜਲੀ ਸੂਰਜ ਨੇ ਲਿਆ ਚਾਨਣ, ਚੰਨ ਤਾਰੇ ਤੇ ਦੀਵੇ ਨੇ ਲੋ ਮੰਗੀ, ਦੁੱਧ ਪੁੱਤਰ ਤੇ ਮਿਲਕ ਜਗੀਰਾਂ, ਕਿਸੇ ਹੱਸ ਕੇ ਇੱਜ਼ਤ ਅਬਰੋ ਮੰਗੀ, ਨਾਮਦਾਨ ਤੇ ਗਿਆਨ ਭਗਤੀ ਸਾਚੇ ਸਾਹਿਬ ਕਰਤਾਰ ਦੀ ਸ਼ੋਅ ਮੰਗੀ, ਉਹੀ ਬਖਸ਼ਿਆ ਉਸ ਨੂੰ ਹੱਸ ਕੇ ਤੈਂ ਜੋ ਜੋ ਕਿਸੇ ਨੇ ਮੇਰੀ ਸਰਕਾਰ ਮੰਗਿਆ। ਐ ਪਰ ਸਭਨਾਂ ਤੋਂ ਚੰਗੇ ਉਹ ਰਹਿ ਗਏ ਜਿਨ੍ਹਾਂ ਆਸ਼ਕਾਂ ਤੇਰਾ ਦੀਦਾਰ ਮੰਗਿਆ। ਗੁਰੂ ਦੇ ਦੀਦਾਰ ਵਿੱਚ ਬੇਅੰਤ ਰਹਿਮਤਾਂ ਬੇਅੰਤ ਬਖਸ਼ਿਸ਼ਾਂ ਨੇ। ਪਦਾਰਥਾਂ ਦੀ ਗਿਣਤੀ ਕਰਕੇ ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਜਦੋਂ ਗੁਰੂ ਤਰੁੱਠਦਾ ਹੈ, ਰਹਿਮਤ ਦੇ ਘਰ ਵਿੱਚ ਆਉਂਦਾ ਹੈ। ਇਤਿਹਾਸ ਕਹਿੰਦਾ ਕਿ ਰਾਜੇ ਨੇ, ਇਤਿਹਾਸਕਾਰਾਂ ਨੇ ਇੱਥੇ ਕਈ ਨੁਕਤੇ ਦਿੱਤੇ ਨੇ, ਕਈ ਢੰਗਾਂ ਦੇ ਨਾਲ ਇਤਿਹਾਸ ਨੂੰ ਬਿਆਨਿਆ ਹੈ, ਪਰ ਅਸਲ ਵਿੱਚ ਤੱਤ ਭਾਵ ਇਹੀ ਹੈ ਕਿ ਰਾਜਾ ਸ਼ਿਵਨਾਭ ਗੁਰੂ ਦਾ ਦੀਦਾਰ ਕਰਕੇ ਗੁਰੂ ਦਾ ਹੋ ਗਿਆ। ਹੁਣ ਇਹਨੇ ਆਖਿਆ, ਮਹਾਰਾਜ, ਮਹਿਲ ਇੱਥੇ ਨਹੀਂ, ਬਾਗ ਵਿੱਚ ਹੀ ਨਹੀਂ, ਰਹਿਮਤ ਕਰੋ ਮੇਰੇ ਉਹਨਾਂ ਮਹਿਲਾਂ ਵਿੱਚ ਜੋ ਤੁਹਾਡੀ ਰਹਿਮਤ ਦੇ ਨਾਲ ਉਸਰੇ ਨੇ। ਹੁਣ ਕਹਿੰਦਾ ਕਿ ਤੁਹਾਡੀ ਰਹਿਮਤ ਦੇ ਨਾਲ ਉਸਰੇ ਨੇ, ਕਿਉਂਕਿ ਗੁਰੂ ਦਾ ਹੋ ਚੁੱਕਿਆ, ਅੰਦਰ ਦੀ ਮੈਂ ਖਤਮ ਹੋ ਗਈ। ਔਰ ਆਖਦਾ, ਮਹਾਰਾਜ ਕਿਰਪਾ ਕਰੋ, ਮੇਰੇ ਗ੍ਰਹਿ ਵਿਖੇ ਚਰਨ ਪਾਓ। ਗੁਰੂ ਪਾਤਸ਼ਾਹ ਗਏ ਤੇ ਭਾਈ ਮਰਦਾਨਾ ਜੀ ਨਾਲ ਇਹਦੇ ਗ੍ਰਹਿ ਵਿਖੇ ਫਿਰ ਚਰਨ ਪਾਏ, ਜਲ ਪਾਣੀ ਛਕਿਆ ਮਹਾਰਾਜ ਨੇ, ਇਹਨੇ ਸੇਵਾ ਕਮਾਈ ਔਰ ਪਾਤਸ਼ਾਹ ਨੇ ਇਹਨੂੰ ਸਿੱਖੀ ਦਾਨ ਬਖਸ਼ਿਆ।